Waheguru ji ਕਾ khalsa, ਵਾਹਿਗੁਰੂ ਜੀ ਕੀ ਫਤਿਹ।
ਬਸੰਤ ਹਿੰਡੋਲ ਮਹੱਲਾ ਚੌਥਾ। ਬਸੰਤ ਅਤੇ ਹਿੰਡੋਲ ਦੋਨਾਂ ਰਾਗਾਂ ਨੂੰ ਮੇਲ ਕੇ ਚੌਥੇ ਸਰੂਪ ਧੰਨ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਬੇਨਤੀ ਪੂਰਵਕ ਸ਼ਬਦ ਉਚਾਰਨ ਕਰਦੇ ਹਨ। ਮੇਰਾ ਇੱਕ ਖਿਨ ਮਨੂਆ ਰਹਿ ਨ ਸਕੈ, ਨਿਤ ਹਰ ਹਰ ਨਾਮ ਰਸ ਗੀਧੇ। ਹੇ ਪ੍ਰਭੂ, ਤੇਰੇ ਨਾਮ ਤੋਂ ਬਿਨਾਂ ਮੇਰਾ ਮਨ ਇੱਕ ਛਿਨ ਮਾਤਰ ਵੀ ਰਹਿ ਨਹੀਂ ਸਕਦਾ। ਹੇ ਹਰੀ, ਹਰੇ ਭਰੇ ਕਰਨ ਵਾਲੇ ਪ੍ਰਭੂ, ਮੇਰਾ ਮਨ ਨਿਤਾ ਪ੍ਰਤੀ ਤੇਰੇ ਨਾਮ ਰਸ ਵਿੱਚ ਹੀ ਗੀਧੇ ਗਿੱਝ ਗਿਆ ਹੈ। ਜਿਉ ਬਾਰਕ ਰਸਕ ਭਰਿਓ ਥਨ ਮਾਤਾ, ਥਨ ਕਾਢੇ ਬਿਲਲ ਬਲੀਦੇ। ਜਿਵੇਂ ਕਹਿੰਦੇ ਦੁੱਧ ਚੁੰਘਦਾ ਬਾਰਕ ਬੱਚਾ ਰਸਕ ਸਵਾਦ ਦੇ ਨਾਲ ਵਾ ਰਸੀਆ ਹੋ ਕੇ ਦੁੱਧ ਚੁੰਘਣ ਲਈ ਮਾਤਾ ਮਾਂ ਦੇ ਥਣ ਅਸਥਨਾਂ ਨੂੰ ਜਾ ਪੈਂਦਾ ਹੈ ਅਤੇ ਜਦੋਂ ਮਾਂ ਬੱਚੇ ਦੇ ਮੁਖ ਵਿੱਚੋਂ ਆਪਣਾ ਅਸਥਨ ਕੱਢ ਲੈਂਦੀ ਹੈ ਤਦੋਂ ਉਹ ਬਿਲਲ ਵਿਰਲਾਪ ਕਰਦਾ ਬਲੀਦੇ ਰੋਂਦਾ ਰਹਿੰਦਾ ਹੈ। ਅਥਵਾ ਇਸੇ ਪ੍ਰਕਾਰ ਸਾਡਾ ਮਨ ਰੂਪੀ ਬੱਚਾ ਸਤਿਗੁਰੂ ਰੂਪੀ ਮਾਂ ਦੇ ਨਾਮ ਰੂਪੀ ਅਸਥਨਾਂ ਵਿੱਚੋਂ ਆਨੰਦ ਰੂਪੀ ਦੁੱਧ ਨੂੰ ਰਸੀਆ ਹੋ ਕੇ ਚੁੰਘਣਾ ਕਰਦਾ ਹੈ। ਜਦੋਂ ਗੁਰੂ ਜੀ ਸਾਡੇ ਹਿਰਦੇ ਰੂਪੀ ਮੁਖ ਵਿੱਚੋਂ ਆਪਣਾ ਨਾਮ ਰੂਪੀ ਅਸਥਨ ਕੱਢ ਲੈਂਦੇ ਹਨ ਤਦੋਂ ਸਾਡਾ ਮਨ ਵਿਰਲਾਪ ਤੇ ਵਿਰਲਾਪ ਕਰਦਾ ਹੈ, ਭਾਵ ਸ਼ਾਂਤੀ ਨਹੀਂ ਆਉਂਦੀ। ਗੋਬਿੰਦ ਜੀਉ ਮੇਰੇ ਮਨ ਤਨ ਨਾਮ ਹਰ ਬੀਦੇ। ਮੇਰੇ ਹੇ ਭਾਵ ਹੇ ਗੋਬਿੰਦ ਪ੍ਰਭੂ ਜੀ, ਮੇਰੇ ਮਨ ਤੇ ਤਨ ਤੇਰੇ ਹਰੀ ਨਾਮ ਬੀਦੇ ਵਿੰਨੇ ਗਏ ਹਨ। ਵੱਡੇ ਭਾਗ ਗੁਰ ਸਤਿਗੁਰ ਪਾਇਆ, ਵਿੱਚ ਕਾਇਆ ਨਗਰ ਹਰ ਸੀਧੇ ਰਹਾਉ। ਅਸੀਂ ਵੱਡੇ ਭਾਗਾਂ ਕਰਕੇ ਪੂਜਨੀਕ ਸਤਿਗੁਰੂ ਪਾਉਣਾ ਕੀਤਾ ਹੈ। ਹੇ ਹਰੀ ਪ੍ਰਭੂ, ਗੁਰਾਂ ਦੀ ਕਿਰਪਾ ਦੁਆਰਾ ਇਸ ਕਾਇਆ ਦੇਹ ਰੂਪੀ ਨਗਰ ਵਿੱਚ ਅੰਦਰ ਭਾਵ ਤੈਨੂੰ ਸੀਧੇ ਸਿੱਧ ਪ੍ਰਗਟ ਕਰ ਲਿਆ ਹੈ। ਰਹਾਉ। ਜਨ ਕੇ ਸਾਸ ਸਾਸ ਹੈ ਜੇਤੇ, ਹਰ ਬਿਰਹਿ ਪ੍ਰਭੂ ਹਰ ਬੀਦੇ। ਹੇ ਪ੍ਰਭੂ, ਤੇਰੇ ਜਨ ਦਾਸ ਦੇ ਜੇਤੇ ਜਿਤਨੇ ਜਾਗਰਤ ਅਵਸਥਾ ਦੇ ਸਵਾਸ ਹਨ ਅਤੇ ਜਿਤਨੇ ਸੁਪਨ ਸੁਖੋਪਤ ਅਵਸਥਾ ਦੇ ਸਵਾਸ ਹਨ, ਭਾਵ ਜਿਤਨੇ ਵੀ ਸਵਾਸ ਲੈਂਦਾ ਹੈ, ਹੇ ਹਰੀ ਹਰ ਹਰ ਪ੍ਰਭੂ, ਉਹ ਤੇਰੇ ਬਿਰਹਿ ਪ੍ਰੇਮ ਦੇ ਵਿੱਚ ਹੀ ਬੀਦੇ ਵਿੰਨੇ ਰਹਿੰਦੇ ਹਨ। ਜਿਉ ਜਲ ਕਮਲ ਪ੍ਰੀਤ ਅਤ ਭਾਰੀ, ਬਿਨ ਜਲ ਦੇਖੇ ਸੁਖ ਲੀਦੇ।
ਜਿਵੇਂ ਕਹਿੰਦੇ ਜਲ ਪਾਣੀ ਦੇ ਨਾਲ ਕਮਲ ਫੁੱਲ ਦੀ ਅਤਿਸ਼ੇ ਕਰਕੇ ਭਾਰੀ ਬਹੁਤ ਪ੍ਰੀਤੀ ਹੁੰਦੀ ਹੈ, ਉਹ ਜਲ ਪਾਣੀ ਨੂੰ ਵੇਖਣ ਤੋਂ ਬਿਨਾਂ ਸੁੱਕ ਲੀਧੇ ਸੁੱਕ ਜਾਂਦਾ ਹੈ। ਭਾਵ ਜਦੋਂ ਤਲਾਬ ਵਿੱਚ ਪਾਣੀ ਸੁੱਕ ਜਾਂਦਾ ਤਾਂ ਉਹ ਪਾਣੀ ਤੋਂ ਬਿਨਾਂ ਸੁੱਕ ਜਾਂਦਾ ਹੈ। ਅਥਵਾ ਇਸੇ ਪ੍ਰਕਾਰ ਤੇਰੇ ਦਰਸ਼ਨਾਂ ਰੂਪੀ ਜਲ ਨੂੰ ਦੇਖਣ ਤੋਂ ਬਿਨਾਂ ਸਾਡਾ ਚਿੱਤ ਰੂਪ ਕੌਲ ਸੋਗ ਦੇ ਕਹਿੰਦੇ ਵਿੱਚ ਸੁੱਕ ਜਾਂਦਾ ਹੈ। ਜਨ ਜਪਿਓ ਨਾਮ ਨਿਰੰਜਨ ਨਰਹਰ, ਉਪਦੇਸ਼ ਗੁਰੂ ਹਰ ਪ੍ਰੀਦੇ। ਹੇ ਹਰੀ, ਜਿਨ੍ਹਾਂ ਨੂੰ ਗੁਰਾਂ ਨੇ ਆਪਣਾ ਉਪਦੇਸ਼ ਨਾਮ ਅੰਤঃਕਰਨ ਰੂਪੀ ਥਾਲੀ ਦੇ ਵਿੱਚ ਪਰੋਸਣਾ ਕੀਤਾ ਹੈ, ਹੇ ਨਿਰੰਜਨ ਸ਼ੁੱਧ ਸਰੂਪ ਨਰਹਰ ਨਰਾਂ ਨੂੰ ਹਰੇ ਭਰੇ ਕਰਨ ਵਾਲੇ ਪ੍ਰਭੂ, ਉਹਨਾਂ ਜਨ ਦਾਸਾਂ ਨੇ ਤੇਰਾ ਨਾਮ ਜਪਿਓ ਕਹੀਏ ਜਪਣਾ ਕੀਤਾ ਹੈ। ਜਨਮ ਜਨਮ ਕੀ ਹਉਮੈ ਮਲ ਨਿਕਸੀ, ਹਰ ਅੰਮ੍ਰਿਤ ਹਰ ਜਲ ਨੀਧੇ। ਉਹਨਾਂ ਦੀ ਕਹਿੰਦੇ ਜਨਮਾਂ ਜਨਮਾਤਰਾਂ ਦੀ ਲੱਗੀ ਹੋਈ ਹਉਮੈ ਹੰਗਤਾ ਦੀ ਮੈਲ ਜਿਹੜੀ ਆ ਨਿਕਲ ਜਾਂਦੀ ਹੈ। ਹੇ ਹਰੇ ਭਰੇ ਕਰਨ ਵਾਲੇ ਹਰੀ, ਉਹਨਾਂ ਨੂੰ ਤੇਰੇ ਅੰਮ੍ਰਿਤ ਨਾਮ ਜਲ ਦੇ ਨੀਧੇ ਖਜ਼ਾਨੇ ਪ੍ਰਾਪਤ ਹੋਏ ਹਨ। ਅਥਵਾ ਹੇ ਨੀਧੇ, ਸਮੁੰਦਰ ਦੀ ਨਿਆਈ ਵਿਸ਼ਾਲ ਹਿਰਦੇ ਵਾਲੇ ਪ੍ਰਭੂ ਤੇਰੇ ਹਰ ਹਰ ਅੰਮ੍ਰਿਤ ਨਾਮ ਰੂਪ ਜਲ ਨਾਲ ਉਹਨਾਂ ਦੀ ਜਨਮਾਂ ਜਨਮਾਤਰਾਂ ਦੀ ਹਉਮੈ ਦੀ ਮੈਲ ਨਿਕਲ ਗਈ ਹੈ। ਹਮਰੇ ਕਰਮ ਨ ਵਿਚਰੋ ਠਾਕੁਰ, ਤੁਮ ਪੈਜ ਰਖੋ ਅਪਨੀਦੇ। ਹੇ ਠਾਕੁਰ ਸੁਆਮੀ ਪ੍ਰਭੂ, ਸਾਡੇ ਕਰਮਾਂ ਨੂੰ ਵਿਚਾਰਨਾ ਨਾ ਕਰੋ ਤੇ ਸਾਨੂੰ ਅਪਨੀਦੇ ਆਪਣੇ ਜਾਣ ਕੇ ਤੁਸੀਂ ਸਾਡੀ ਪੈਜ ਇੱਜ਼ਤ ਰੱਖਣੀ ਕਰੋ। ਹਰ ਭਾਵੈ ਸੁਣ ਬਿਨਉ ਬੇਨਤੀ, ਜਨ ਨਾਨਕ ਸਰਣ ਪਵੀਦੇ। ਹੇ ਪ੍ਰਭੂ, ਜੇਕਰ ਤੈਨੂੰ ਭਾ ਜਾਵੇ ਤਾਂ ਮੇਰੇ ਬਿਨਉ ਅਰਜ਼ੋਈ ਕਰਨ ਵਾਲੇ ਦੀ ਇੱਕ ਬੇਨਤੀ ਅਰਜ਼ ਸੁਣਨਾ ਕਰ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਅਸੀਂ ਜਨ ਦਾਸ ਤੇਰੀ ਸਰਣ ਓਟ ਵਿੱਚ ਪਵੀਦੇ ਪਏ ਹੋਏ ਹਾਂ। ਬਸੰਤ ਹਿੰਡੋਲ ਮਹੱਲਾ ਚੌਥਾ। ਸੋ ਇੱਥੇ ਫਿਰ ਬਸੰਤ ਅਤੇ ਹਿੰਡੋਲ ਦੋਨਾਂ ਰਾਗਾਂ ਨੂੰ ਮੇਲ ਕੇ ਚੌਥੇ ਸਰੂਪ ਧੰਨ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਮਨ ਦਾ ਸੁਭਾਅ ਦੱਸਦੇ ਹੋਏ ਇਹ ਪਾਵਨ ਸ਼ਬਦ ਉਚਾਰਨ ਕਰਦੇ ਹਨ। ਮਨ ਖਿਨ ਖਿਨ ਭਰਮ ਭਰਮ ਬਹੁ ਧਾਵੈ, ਤਿਲ ਘਰ ਨਹੀਂ ਵਾਸਾ ਪਾਈਐ। ਹੇ ਭਾਈ, ਜੀਵ ਦਾ ਮਨ ਖਿਨ ਖਿਨ ਕਾਲ ਵਿੱਚ ਭਰਮ ਕਰਕੇ ਭਰਮਦਾ ਹੋਇਆ ਵਾ ਭਟਕ ਭਟਕ ਕੇ ਬਾਹਰ ਮੁਖ ਬਿਰਤੀ ਵਿੱਚ ਬਹੁਤ ਦੌੜਦਾ ਹੈ। ਉਹ ਇੱਕ ਤਿਲ ਰੰਚਕ ਮਾਤਰ ਵੀ ਅੰਤঃਕਰਨ ਰੂਪੀ ਵਾ ਸਰੂਪ ਰੂਪੀ ਘਰ ਵਿੱਚ ਨਿਵਾਸ ਨਹੀਂ ਪਾਉਣਾ ਕਰਦਾ। ਗੁਰ ਅੰਕਸ ਸ਼ਬਦ ਦਾਰੂ ਸਿਰ ਧਾਰਿਓ, ਘਰ ਮੰਦਰ ਆਣ ਵਸਾਈਐ।
ਜਿਨ੍ਹਾਂ ਦੇ ਮਨ ਰੂਪੀ ਹਾਥੀ ਦੇ ਸਿਰ ਉੱਪਰ ਦਾਰੂ ਔਸ਼ਧੀ ਰੂਪ ਸ਼ਬਦ ਦਾ ਅੰਕੁਸ ਕੁੰਡਾ ਰੱਖਣਾ ਕੀਤਾ ਹੈ, ਉਹ ਕਹਿੰਦੇ ਸੰਸਾਰ ਰੂਪੀ ਘਰ ਵਿੱਚ ਰਹਿੰਦੇ ਹੋਏ ਸਾਧ ਸੰਗਤ ਰੂਪੀ ਮੰਦਰ ਵਿੱਚ ਆਣ ਲਿਆ ਕੇ ਮਨ ਨੂੰ ਵਸਾਉਣਾ ਕਰਦੇ ਹਨ। ਵਾ ਸਰੀਰ ਰੂਪੀ ਘਰ ਦੇ ਅੰਦਰ ਅੰਤঃਕਰਨ ਰੂਪੀ ਮੰਦਰ ਵਿੱਚ ਅੰਤਰਮੁਖ ਬਿਰਤੀ ਦੁਆਰਾ ਲਿਆ ਕਰਕੇ ਵਸਾਉਣਾ ਕਰਦੇ ਹਨ। ਗੋਬਿੰਦ ਜੀ ਸਤ ਸੰਗਤ ਮੇਲ ਹਰ ਧਿਆਈਐ। ਹੇ ਗੋਬਿੰਦ ਪ੍ਰਭੂ ਜੀਓ, ਸਾਨੂੰ ਆਪਣੀ ਸਤਸੰਗਤ ਨਾਲ ਮੇਲਣਾ ਕਰ, ਜਿੱਥੇ ਬੈਠ ਕੇ ਅਸੀਂ ਤੇਰਾ ਹਰ ਹਰ ਨਾਮ ਸਿਮਰਨਾ ਕਰੀਏ। ਹਉਮੈ ਰੋਗ ਗਿਆ ਸੁਖ ਪਾਇਆ, ਹਰ ਸਹਿਜ ਸਮਾਧ ਲਗਾਈਐ। ਰਹਾਉ। ਜਿਨ੍ਹਾਂ ਨੇ ਤੇਰਾ ਨਾਮ ਸਿਮਰਿਆ ਹੈ, ਉਹਨਾਂ ਦਾ ਹਉਮੈ ਹੰਗਤਾ ਮਮਤਾ ਦਾ ਰੋਗ ਚਲਿਆ ਗਿਆ ਹੈ ਅਤੇ ਉਹਨਾਂ ਨੇ ਆਤਮਿਕ ਸੁਖ ਪਾ ਲਿਆ ਹੈ। ਹੇ ਹਰੀ, ਉਹ ਸਹਿਜ ਸੁਤੇ ਸਿੱਧ ਹੀ ਤੇਰੇ ਸਰੂਪ ਵਿੱਚ ਨਿਰਵਿਕਲਪ ਸਮਾਧੀ ਲਾਉਣਾ ਕਰਦੇ ਹਨ। ਰਹਾਉ। ਘਰ ਰਤਨ ਲਾਲ ਬਹੁ ਮਾਣਕ ਲਾਦੇ, ਮਨ ਭ੍ਰਮਿਆ ਲਹਿ ਨ ਸਕਾਈਐ। ਇਸ ਹਿਰਦੇ ਰੂਪੀ ਘਰ ਵਿੱਚ ਵੈਰਾਗ ਰੂਪੀ ਰਤਨ, ਪ੍ਰੇਮ ਰੂਪੀ ਲਾਲ ਅਤੇ ਸਰਵਣ ਮੰਨਣ ਨਿਧਿਆਸਣ ਰੂਪੀ ਬਹੁਤ ਮਾਣਕ ਮੋਤੀ ਲੱਦੇ ਭਰੇ ਹੋਏ ਹਨ, ਪਰ ਮਨ ਦੇ ਭ੍ਰਮਿਆਂ ਭ੍ਰਮਣ ਕਰਕੇ ਲਹਿ ਪ੍ਰਾਪਤ ਨਹੀਂ ਕਰ ਸਕੀਦੇ। ਜਿਉ ਓਡਾ ਕੂਪ ਗੋਹਜ ਖਿਨ ਕਾਢੈ, ਤਿਉ ਸਤਿਗੁਰ ਵਸਤ ਲਹਾਈਐ। ਜਿਵੇਂ ਓਡਾ ਸਿੰਘਾ ਮਨੁੱਖ ਗੋਹਜ ਗੁਪਤ ਕੂਪ ਖੂਹ ਨੂੰ ਇੱਕ ਛਿਨ ਵਿੱਚ ਹੀ ਕੱਢ ਕੇ ਪ੍ਰਗਟ ਕਰ ਦਿੰਦਾ ਹੈ, ਤਿਵੇਂ ਕਹਿੰਦੇ ਸਤਿਗੁਰਾਂ ਦੁਆਰਾ ਇਸ ਸਰੀਰ ਰੂਪੀ ਜ਼ਮੀਨ ਦੇ ਅੰਦਰੋਂ ਹੀ ਉਪਰੋਕਤ ਵਾ ਆਤਮਾਨੰਦ ਰੂਪੀ ਵਸਤੂ ਲੱਭ ਪ੍ਰਾਪਤ ਕਰ ਲਈਦੀ ਹੈ। ਜਿਨ ਐਸਾ ਸਤਿਗੁਰ ਸਾਧ ਨ ਪਾਇਆ, ਤੇ ਧ੍ਰਿਗ ਧ੍ਰਿਗ ਨਰ ਜੀਵਾਈਐ। ਜਿਨ੍ਹਾਂ ਮਨੁੱਖਾਂ ਨੇ ਅਜਿਹਾ ਸਾਧ ਸ੍ਰੇਸ਼ਟ ਸਤਿਗੁਰੂ ਨਹੀਂ ਪਾਉਣਾ ਕੀਤਾ, ਉਹਨਾਂ ਨਰ ਮਨੁੱਖਾਂ ਦੇ ਜੀਵਾਈਐ ਜੀਵਨ ਨੂੰ ਧ੍ਰਿਕਾਰ ਧ੍ਰਿਗ ਧ੍ਰਿਗ ਫਿਟਕਾਰਾਂ ਤੇ ਫਿਟਕਾਰਾਂ ਪੈਂਦੀਆਂ ਹਨ। ਵਾ ਉਹ ਜਿਤਨਾ ਪਿੱਛੇ ਜੀ ਆਏ ਹਨ ਉਸ ਨੂੰ ਵੀ ਧ੍ਰਿਕਾਰ ਹੈ ਅਤੇ ਜਿਤਨਾ ਅੱਗੇ ਜੀਵੇਗਾ ਉਹ ਵੀ ਧ੍ਰਿਕਾਰ ਯੋਗ ਹੈ। ਜਨਮ ਪਦਾਰਥ ਪੁੰਨ ਫਲ ਪਾਇਆ, ਕੌਡੀ ਬਦਲੈ ਜਾਈਐ। ਪਿਛਲੇ ਪੁੰਨ ਕਰਮਾਂ ਦੇ ਫਲ ਕਰਕੇ ਇਹ ਮਨੁੱਖਾ ਜਨਮ ਰੂਪੀ ਪਦਾਰਥ ਪਾਇਆ ਜਾਂਦਾ ਹੈ, ਪਰ ਉਹਨਾਂ ਮਨਮੁਖਾਂ ਦਾ ਇਹ ਅਮੋਲਕ ਜਨਮ ਕੌਡੀ ਦੇ ਬਦਲੇ ਭਾਵ ਵੱਟੇ ਵਾ ਮਾਇਆ ਰੂਪੀ ਕੌਡੀ ਦੇ ਬਦਲੇ ਵਿਅਰਥ ਜਾ ਰਿਹਾ ਹੈ। ਮਧਸੂਦਨ ਹਰ ਧਾਰ ਪ੍ਰਭ ਕਿਰਪਾ, ਕਰ ਕਿਰਪਾ ਗੁਰੂ ਮਿਲਾਈਐ।
ਹੇ ਮਧ ਸੂਦਨ, ਮਧੂ ਦੈਂਤ ਨੂੰ ਸੂਦਨ ਕੱਟਣ ਵਾਲੇ ਵਾ ਹੰਕਾਰ ਅਗਿਆਨ ਰੂਪੀ ਮਧੂ ਦੈਂਤ ਨੂੰ ਕੱਟਣ ਵਾਲੇ ਹਰੀ ਪ੍ਰਭੂ, ਸਾਡੇ ਉੱਪਰ ਆਪਣੀ ਕਿਰਪਾ ਮਿਹਰ ਦੀ ਦ੍ਰਿਸ਼ਟੀ ਧਾਰਨੀ ਕਰ। ਆਪਣੀ ਮਿਹਰ ਕਰਕੇ ਸਾਨੂੰ ਗੁਰੂ ਨਾਲ ਮਿਲਾਉਣਾ ਕਰ। ਜਨ ਨਾਨਕ ਨਿਰਬਾਣ ਪਦ ਪਾਇਆ, ਮਿਲ ਸਾਧੂ ਹਰ ਗੁਣ ਗਾਈਐ। ਸਤਿਗੁਰੂ ਸਾਹਿਬ ਜੀ, ਸਤਿਗੁਰੂ ਜੀ ਕਿਰਪਾ ਕਰਕੇ ਫਰਮਾ ਰਹੇ ਹਨ ਕਿ ਹੇ ਪ੍ਰਭੂ, ਜਿਨ੍ਹਾਂ ਤੇਰੇ ਜਨ ਦਾਸਾਂ ਨੇ ਨਿਰਬਾਣ ਬੰਧਨਾਂ ਤੋਂ ਰਹਿਤ, ਆਦਤਾਂ ਦੁੱਖਾਂ ਤੋਂ ਰਹਿਤ ਤੁਰੀਆ ਪਦ ਪਦਵੀ ਨੂੰ ਪਾਉਣਾ ਕੀਤਾ ਹੈ, ਹੇ ਹਰੀ, ਅਸੀਂ ਉਹਨਾਂ ਸਾਧੂ ਸ੍ਰੇਸ਼ਟ ਮਹਾਤਮਾ ਜਨਾਂ ਨਾਲ ਮਿਲ ਕਰਕੇ ਤੇਰੇ ਗੁਣ ਗਾਉਣਾ ਕਰੀਏ। ਬਸੰਤ ਹਿੰਡੋਲ ਮਹੱਲਾ ਚੌਥਾ। ਬਸੰਤ ਅਤੇ ਹਿੰਡੋਲ ਦੋਨਾਂ ਰਾਗਾਂ ਨੂੰ ਮੇਲ ਕੇ ਚੌਥੇ ਸਰੂਪ ਧੰਨ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਪਾਵਨ ਪਵਿੱਤਰ ਉਪਦੇਸ਼ ਬਖਸ਼ ਰਹੇ ਹਨ। ਆਵਣ ਜਾਣ ਭਇਆ ਦੁਖ ਵਿਖਿਆ, ਦੇਹ ਮਨਮੁਖ ਸੁੰਨੀ ਸੁੰਜ। ਹਾਂ, ਵਿਸ਼ਿਆਂ ਦੀ ਵਾਸ਼ਨਾ ਵਾ ਮਾਇਆ ਕਰਕੇ ਜੀਵਾਂ ਨੂੰ ਆਉਣ ਜਾਣ ਜੰਮਣ ਮਰਨ ਦਾ ਦੁੱਖ ਲੱਗਾ ਹੋਇਆ। ਨਾਮ ਤੋਂ ਸੁੰਜ ਸੱਖਣੇ, ਮਨਮੁਖਾਂ ਦੀ ਦੇਹ ਕਾਇਆ ਵੀ ਸ਼ੁਭ ਗੁਣਾਂ ਤੋਂ ਸੁੰਨੀ ਕਹੀਏ ਸੱਖਣੀ ਖਾਲੀ ਹੈ ਵਾ ਉਹਨਾਂ ਦੀ ਬੁੱਧੀ ਰੂਪੀ ਦੇਹ ਵੀ ਖਾਲੀ ਹੈ ਅਤੇ ਰਸਨਾ ਵੀ ਖਾਲੀ ਹੈ। ਭਾਵ ਭਜਨ ਸਿਮਰਨ ਤੋਂ ਬਿਨਾਂ ਮਨਮੁਖ ਆਪ ਪਰਮਾਰਥ ਵੱਲੋਂ ਜੜ ਹਨ ਅਤੇ ਉਹਨਾਂ ਦੀ ਦੇਹ ਵੀ ਜੜ ਹੈ। RAM ਨਾਮ ਖਿਨ ਪਲ ਨਹੀਂ ਚੇਤਿਆ, ਜਮ ਪਕਰੇ ਕਾਲ ਸਲੁੰਜ। ਉਹਨਾਂ ਨੇ RAM ਪਰਮਾਤਮਾ ਦਾ ਨਾਮ ਪਲ ਮਾਤਰ ਸਮੇਂ ਵਿੱਚੋਂ ਖਿਨ ਜਿਤਨਾ ਸਮਾਂ ਵੀ ਚੇਤਿਆ, ਚੇਤੇ ਨਹੀਂ ਕੀਤਾ। ਅੰਤ ਨੂੰ ਕਾਲ ਕਰਨ ਵਾਲਾ ਜਮ ਉਹਨਾਂ ਨੂੰ ਪ੍ਰਤੱਖ ਵਾ ਸੰਸਕਾਰਾਂ ਰੂਪੀ ਸਲੁੰਜ ਕੇਸਾਂ ਤੋਂ ਪਕੜ ਕੇ ਫੜ ਕੇ ਪਰਲੋਕ ਨੂੰ ਲੈ ਜਾਵੇਗਾ। ਗੋਬਿੰਦ ਜੀ ਬਿਖ ਹਉਮੈ ਮਮਤਾ ਮੁੰਜ। ਬੇਨਤੀ ਕਰੀਏ ਕਿ ਹੇ ਗੋਬਿੰਦ ਜੀਓ ਪ੍ਰਭੂ ਜੀ, ਸਾਡੇ ਅੰਦਰੋਂ ਬਿਖ ਵੇਹੋ ਰੂਪ ਮਾਇਆ ਦੇਹ ਵੀ ਹੰਗਤਾ ਪਦਾਰਥਾਂ ਦੀ ਮਮਤਾ ਇਹ ਮੇਰ ਮੁੰਜ ਕੱਟਣੀ ਕਰੋ। ਸਤ ਸੰਗਤ ਗੁਰ ਕੀ ਹਰ ਪਿਆਰੀ, ਮਿਲ ਸੰਗਤ ਹਰ ਰਸ ਪੁੰਜ ਰਹਾਉ। ਹੇ ਹਰੀ ਪ੍ਰਭੂ, ਗੁਰਾਂ ਦੀ ਸਤਸੰਗਤ ਅਤਿਅੰਤ ਪਿਆਰੀ ਹੈ। ਹੇ ਹਰੀ, ਮੈਂ ਉਸ ਸੰਗਤ ਵਿੱਚ ਮਿਲ ਕਰਕੇ ਤੇਰੇ ਨਾਮ ਰਸ ਨੂੰ ਪੁੰਜ ਕਹੀਏ ਭੋਗਣਾ ਮਾਨਣਾ ਕਰਾ ਰਹਾਉ। ਸਤ ਸੰਗਤ ਸਾਧ ਦਇਆ ਕਰ ਮੇਲੋ, ਸਰਣਾਗਤ ਸਾਧੂ ਪੰਜ।
ਹੇ ਪ੍ਰਭੂ, ਸਾਧ ਸ੍ਰੇਸ਼ਟ ਗੁਰੂ ਮਹਾਤਮਾ ਜਨਾਂ ਦੀ ਸਤ ਸਰੂਪ ਨਾਲ ਮੇਲਣ ਵਾਲੀ ਸੰਗਤ ਵਿੱਚ ਸਾਨੂੰ ਆਪਣੀ ਦਇਆ ਕਿਰਪਾ ਕਰਕੇ ਮੇਲਣਾ ਕਰੋ ਅਤੇ ਮੈਂ ਉਹਨਾਂ ਸਾਧੂ ਮਹਾਤਮਾ ਦੀ ਸੰਗਤ ਵਿੱਚ ਪੰਜ ਕਹੀਏ ਪੈਣਾ ਕਰਾਂ ਵਾ ਜੋ ਸਾਧੂ ਤੇਰੀ ਸ਼ਰਨ ਵਿੱਚ ਪਏ ਹਨ, ਮੈਂ ਉਹਨਾਂ ਦੀ ਸ਼ਰਨ ਵਿੱਚ ਪੈਣਾ ਕਰਾਂ। ਹਮ ਡੁੱਬਦੇ ਪਾਥਰ ਕਾਢ ਲੇਹੁ ਪ੍ਰਭ, ਤੁਮ ਦੀਨ ਦਿਆਲ ਦੁਖ ਭੰਜ। ਹੇ ਪ੍ਰਭੂ, ਹਮ ਅਸੀਂ ਪਾਪਾਂ ਨਾਲ ਪਾਥਰ ਪੱਥਰ ਵਾਂਗ ਭਾਰੇ ਹੋਣ ਕਰਕੇ ਸੰਸਾਰ ਸਮੁੰਦਰ ਦੇ ਪਦਾਰਥਾਂ ਰੂਪੀ ਪਾਣੀ ਵਿੱਚ ਡੁੱਬਦੇ ਜਾ ਰਹੇ ਹਾਂ। ਤੁਸੀਂ ਕਿਰਪਾ ਕਰਕੇ ਮੁਕਤ ਰੂਪੀ ਕਿਨਾਰੇ ਤੇ ਕੱਢ ਲੈਣਾ ਕਰੋ। ਤੁਸੀਂ ਦੀਨ ਗਰੀਬਾਂ ਉੱਪਰ ਦਿਆਲਤਾ ਮਿਹਰਬਾਨ ਹੋਣ ਵਾਲੇ ਹੋ ਅਤੇ ਸਾਰੇ ਦੁੱਖਾਂ ਨੂੰ ਭੰਨ ਭੰਨਣ ਵਾਲੇ ਹੋ ਵਾ ਤੇਰਾ ਨਾਮ ਹੀ ਦੁੱਖ ਭੰਜਨ ਹੈ। ਹਰ ਉਸਤਤ ਧਾਰੋ ਰਿਦ ਅੰਤਰ ਸੁਆਮੀ, ਸਤ ਸੰਗਤ ਮਿਲ ਬੁੱਧ ਲੰਜ। ਹੇ ਸੁਆਮੀ ਮਾਲਕ ਹਰੀ ਪ੍ਰਭੂ, ਸਾਡੇ ਰਿੱਧ ਹਿਰਦੇ ਦੇ ਅੰਦਰ ਵਿੱਚ ਆਪਣੀ ਉਸਤਤ ਸਿਫਤ ਸਲਾਹ ਵਡਿਆਈ ਧਾਰਨਾ ਵਸਾਉਣਾ ਕਰੋ, ਤਾਂ ਜੋ ਮੈਂ ਗੁਰਾਂ ਦੀ ਸਤ ਸੰਗਤ ਵਿੱਚ ਮਿਲ ਕੇ ਆਤਮ ਵਿਸ਼ੈਣੀ ਬੁੱਧ ਲੰਜ ਲੈਣਾ ਕਰਾਂ। ਹਰ ਨਾਮੈ ਹਮ ਪ੍ਰੀਤ ਲਗਾਨੀ, ਹਮ ਹਰ ਵਿਟਹੁ ਘੁਮ ਵੰਜ। ਹੇ ਹਰੀ ਪ੍ਰਭੂ, ਤੇਰੇ ਨਾਮੈ ਨਾਮ ਨਾਲ ਅਸੀਂ ਪ੍ਰੀਤੀ ਲਿਵ ਲਾਉਣਾ ਕੀਤੀ ਹੈ। ਹੇ ਹਰੀ, ਅਸੀਂ ਤੇਰੇ ਵਿਟੋਂ ਉੱਪਰੋਂ ਬਲਹਾਰ ਵੰਜ ਜਾਂਦੇ ਹਾਂ। ਜਨ ਕੇ ਪੂਰ ਮਨੋਰਥ ਹਰ ਪ੍ਰਭ, ਹਰ ਨਾਮ ਦੇਵ ਹਰ ਲੰਜ। ਹੇ ਹਰੀ, ਹਰੇ ਭਰੇ ਕਰਨ ਵਾਲੇ ਪ੍ਰਭੂ, ਆਪਣੇ ਜਨ ਸੇਵਕ ਦੇ ਸਾਰੇ ਮਨੋਰਥ ਮਨ ਦੇ ਸੰਕਲਪ ਪੂਰੇ ਕਰੋ। ਜੇ ਹੇ ਹਰੀ, ਮੈਂ ਤੇਰਾ ਹਰੀ ਨਾਮ ਹੀ ਲੰਜ ਲੈਣਾ ਚਾਹੁੰਦਾ ਹਾਂ, ਤੁਸੀਂ ਕਿਰਪਾ ਕਰਕੇ ਆਪਣਾ ਨਾਮ ਦੇਣਾ ਕਰੋ। ਜਨ ਨਾਨਕ ਮਨ ਤਨ ਆਨੰਦ ਪਿਆ ਹੈ, ਗੁਰ ਮੰਤਰ ਦਿਓ ਹਰ ਭੰਜ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਉਹਨਾਂ ਜਨਾਂ ਦੇ ਮਨ ਹਿਰਦੇ ਤੇ ਤਨ ਸਰੀਰ ਜੋ ਅੰਦਰ ਆਨੰਦ ਆਨੰਦ ਪ੍ਰਾਪਤ ਹੋਇਆ ਹੈ, ਹੇ ਹਰੀ, ਜਿਨ੍ਹਾਂ ਨੂੰ ਗੁਰਾਂ ਨੇ ਤੇਰਾ ਨਾਮ ਰੂਪੀ ਮੰਤਰ ਭੰਜ ਭਜਨ ਕਰਨ ਲਈ ਦੇਣਾ ਕੀਤਾ ਹੈ ਵਾ ਹਰੇਕ ਦੁੱਖਾਂ ਦੇ ਪੰਜ ਭੰਨਣ ਨਾਸ਼ ਕਰਨ ਵਾਲਾ ਗੁਰਾਂ ਨੇ ਇਹ ਨਾਮ ਮੰਤਰ ਗੁਰਮੰਤਰ ਦੇਣਾ ਕੀਤਾ ਹੈ। ਵਾਹਿਗੁਰੂ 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 ਵਾਹਿਗੁਰੂ।
Waheguru, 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 Waheguru. Waheguru ji ਕਾ khalsa, waheguru ਜੀ ਕੀ ਫਤਿਹ।